ਦੇਖੋ, ਗੁਰੂ ਕਿਰਪਾ ਕਰੂਗਾ, ਸਾਰੇ ਇਸ ਗੱਲ ਤੇ ਖੁਸ਼ ਨੇ ਕਿ ਜੋ ਫੈਸਲਾ ਹੋਇਆ ਹੈ, ਬਹੁਤ ਹੀ ਸਤਿਕਾਰਯੋਗ ਗੁਰੂ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਜਥੇਦਾਰ ਸਾਹਿਬ ਨੂੰ, ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਭਾਈ ਸਾਹਿਬ ਭਾਈ ਰਘਵੀਰ ਸਿੰਘ ਜੀ ਨੂੰ ਮਿਲ ਕੇ ਆਇਆ ਤੇ ਉਹਨਾਂ ਨੂੰ ਧੰਨਵਾਦ ਕਰਕੇ ਆਇਆ ਕਿ ਵੀ ਉਹਨਾਂ ਨੇ ਜੋ ਸਾਨੂੰ ਹੁਕਮ ਕੀਤਾ ਸੀਗਾ, ਜੋ ਇਨ ਬਿਨ ਉਹ ਲਾਗੂ ਹੋ ਗਿਆ ਤੇ ਅਸੀਂ ਜ- ਉਹਨਾਂ ਦਾ ਜਿੰਨਾ ਧੰਨਵਾਦ ਕਰੀਏ, ਉਹਨਾਂ ਨੇ ਬਹੁਤ ਵਧੀਆ ਫੈਸਲਾ ਕਰਿਆ ਜਿਹੜਾ ਸਾਰੀ ਦੁਨੀਆ ਦੇ ਵਿੱਚ ਲੋਕਾਂ ਨੇ ਸਵੀਕਾਰ ਕੀਤਾ ਹੈ। ਤੇ ਉਹਦੇ ਨਾਲ ਹੀ ਪੰਥ ਦੀ ਏਕਤਾ ਦੀ ਗੱਲ ਕੀਤੀ ਹੈ, ਉਹਦਾ ਵੀ ਧੰਨਵਾਦ ਕਰਦੇ ਹਾਂ, ਕਿਉਂਕਿ ਸ਼੍ਰੋਮਣੀ akali dal ਦੀ ਹੋਂਦ ਹੈ ਜਿਹੜੀ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਈ ਸੀ। ਅੱਜ ਸਾਰੇ ਲੋਕ ਚਾਹੁੰਦੇ ਨੇ ਕਿ ਪੰਥ ਦੇ ਵਿੱਚ, ਪੰਜਾਬ ਦੇ ਵਿੱਚ ਖੇਤਰੀ ਪਾਰਟੀ ਆਉਣੀ ਚਾਹੀਦੀ ਹੈ, ਲੋਕ ਮਹਿਸੂਸ ਕਰਦੇ ਸੀ ਇਹ, ਪਰ ਨਾਲ ਲੋਕ ਸ਼੍ਰੋ- ਸ਼੍ਰੋਮਣੀ akali dal ਦੇ ਨਾਲ ਵੀ ਨਹੀਂ ਸੀ ਲੱਗੇ ਹੋਏ, ਨ- ਨਾਰਾਜ਼ਗੀ ਸੀ ਬਹੁਤ ਵੱਡੀ। ਮੇਰਾ ਖਿਆਲ ਹੈ ਵੀ ਉਹਨਾਂ ਨੇ ਜੋ ਦੁਬਿਧਾ ਸੀ ਉਹ ਦੂਰ ਕਰਤੀ, ਦੁਬਿਧਾ ਦੂਰ ਕਰਤੀ। ਜਿੰਨੇ ਗੁਨਾਹ ਹੋਏ, ਜਿੰਨੇ ਮਾੜੇ ਕੰਮ ਹੋਏ, ਉਹਨਾਂ ਦੀ ਸਜ਼ਾ ਉਹਨਾਂ ਨੇ ਲਾ ਕੇ ਉਹ ਸਜ਼ਾ ਭੁਗਤ ਕੇ ਸਾਰੇ ਜਣੇ ਆ ਗਏ। ਤੇ ਹੁਣ ਉਮੀਦ ਹੈ ਕਿ ਗੁਰੂ ਕਿਰਪਾ ਕਰੂਗਾ, ਸੱਚੇ ਪਾਤਸ਼ਾਹ ਮਿਹਰ ਕਰੂਗਾ ਤੇ ਆਪਾਂ ਸਾਰੇ ਇਕੱਠੇ ਹੋ ਕੇ ਤੇ ਪੰਥ ਦੀ ਚੜ੍ਹਦੀ ਕਲਾ ਹੋਊਗੀ ਤੇ ਹਮੇਸ਼ਾ ਸ਼੍ਰੋਮਣੀ akali dal ਚੜ੍ਹਦੀ ਕਲਾ ਦੇ ਵਿੱਚ ਆਊਗਾ।
ਸਾਰੇ akali dal, ਜਿੰਨੇ ਅਕਾਲੀ ਲਹਿਰ, ਸਾਰੇ ਇਕੱਠੇ ਹੋਣ, ਇੱਕ ਮੰਚ ਤੇ ਇਕੱਠੇ ਹੋਣਗੇ।
ਦੇਖੋ, ਗੁਰੂ ਕਿਰਪਾ ਕਰੂਗਾ, ਸਾਰੇ ਇਸ ਗੱਲ ਤੇ ਖੁਸ਼ ਨੇ ਕਿ ਜੋ ਫੈਸਲਾ ਹੋਇਆ ਬਹੁਤ ਵਧੀਆ ਹੋਇਆ, ਜਿੰਨੀ ਸ਼ਲਾਘਾ ਕਰੀਏ ਉਨੀ ਥੋੜ੍ਹੀ ਹੈ। ਦੁਨੀਆ ਦਾ ਜਿੱਥੇ ਵੀ ਜਿੱਥੇ ਵੀ ਪੰਥ ਸਿੱਖ ਭਾਈਚਾਰਾ ਬੈਠਾ ਹੈ।